ਸੋ ਹਾਂਜੀ, ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਨ, ਸੋ ਤੁਹਾਡਾ ਸਵਾਗਤ ਹੈ ਮੇਰੇ YouTube ਦੇ ਚੈਨਲ ਤੇ। ਸੋ ਅੱਜ ਮੈਂ ਪਹੁੰਚਿਆ ਵਾਂ ਤਰਨਤਾਰਨ ਜ਼ਿਲ੍ਹੇ 'ਚ ਪਿੰਡ ਗੋਲਾ ਕੀ ਪੰਡੋਰੀ। ਸੋ ਅੱਜ ਦੀ ਵੀਡੀਓ ਸਿਰਫ ਤੇ ਸਿਰਫ ਉਹਨਾਂ ਵਾਸਤੇ ਆ ਜਿਹੜੇ ਕਬੂਤਰਾਂ ਦੇ ਸ਼ੌਂਕੀ ਆ, ਪੰਜਾਬ 'ਚ ਰਹਿ ਕੇ ਆਪਣਾ ਕੰਮ ਕਰਨਾ ਚਾਹੁੰਦੇ ਆ, ਆਪਣਾ ਕੰਮ ਖੋਲ ਕੇ ਆਪ ਕਾਮਯਾਬ ਹੋਣੇ ਚਾਹੁੰਦੇ ਆ। ਸੋ ਸਿਰਫ ਤੇ ਸਿਰਫ ਕਬੂਤਰਾਂ ਦੇ ਸ਼ੌਂਕੀਆਂ ਵਾਸਤੇ ਵੀਡੀਓ ਆ। ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੁਹਾਨੂੰ ਮਿਲਾਉਂਦੇ ਆ ਇੱਕ ਅਜਿਹੇ ਵੀਰ ਨੂੰ ਜਿਹਨੇ ਕਿ ਬਹੁਤ ਹੀ ਛੋਟੀ ਉਮਰ ਤੋਂ ਕਬੂਤਰਾਂ ਦਾ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਤਰੱਕੀਆਂ ਹਾਸਲ ਕੀਤੀਆਂ ਵਾ। ਸੋ ਤੁਹਾਨੂੰ ਮਿਲਾਉਂਦੇ ਆ ਵੀਰ ਨਾਲ, ਵੀਰ ਨਾਲ ਕਰਦੇ ਆ ਗੱਲਬਾਤ। ਐਟਮ ਅਸੀਂ ਆਏ ਆ ਪਿੰਡ ਗੋਲਾ ਕੀ ਪੰਡੋਰੀ, ਜ਼ਿਲ੍ਹਾ ਤਰਨਤਾਰਨ। ਹੋਰ ਸੁਣਾਓ ਕਿੱਦਾਂ, ਕੀ ਹਾਲ ਚਾਲ ਜੇ?
ਕਿਰਪਾ ਜੀ ਮਾਲਕ ਦੀ।
ਸੋ ਇਹ ਵੀਰ ਨੇ ਕਬੂਤਰ ਰੱਖੇ ਨੇ ਇੱਧਰ। ਸੋ ਵੀਰ ਨਾਲ ਕਰਦੇ ਆ ਗੱਲਬਾਤ। ਸੋ ਭਾਈ ਦੱਸੋ ਸਾਨੂੰ ਤੇ ਹੁਣ ਤੁਹਾਨੂੰ ਕਿੱਦਾਂ ਇਹ ਸ਼ੌਂਕ ਪਿਆ ਕਬੂਤਰ ਰੱਖਣ ਦਾ?
ਇਹ ਜੀ ਮੇਰੇ ਫਾਦਰ ਸਾਹਿਬ ਨੂੰ ਹੀ ਪਹਿਲਾਂ, ਤੇ ਉਹਨਾਂ ਵੀ ਛੋਟੇ ਹੁੰਦਿਆਂ ਰੱਖੇ ਸੀ, ਤੇ ਉਹ ਤੋਂ ਬਾਅਦ ਹੌਲੀ ਹੌਲੀ ਬਾਅਦ ਚ ਮੈਨੂੰ ਭੁੱਸ ਪੈ ਗਿਆ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਸੋ ਇਹ ਕਬੂਤਰ ਬਾਜ਼ੀਆਂ ਤੇ ਵੀ ਜਾਂਦੇ ਜੇ?
ਬਿਲਕੁਲ ਜੀ ਬਿਲਕੁਲ। ਬਾਜ਼ੀਆਂ ਛੱਡਦੇ ਨੂੰ ਮੈਨੂੰ ਹੋ ਗਏ ਜੇ ਦੋ ਹਜ਼ਾਰ ਦੋ 'ਚ ਪਹਿਲੀ ਬਾਜ਼ੀ ਛੱਡੀ ਸੀ ਆਪਾਂ।
ਠੀਕ ਹੈ, ਦੋ ਹਜ਼ਾਰ ਦੋ ਚ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੀਆਂ ਬਰੀਡਾਂ ਨੇ ਤੁਹਾਡੇ ਕੋਲ ਜੇ?
ਆਪਣੇ ਕੋਲ ਜੀ ਉਸ ਤਰ੍ਹਾਂ ਦੇ ਬਰੀਡਾਂ ਦਾ ਆਪਾਂ ਨਾਂ ਲਈਏ ਤੇ ਨਾਂ ਨਹੀਂ ਆਪਾਂ ਇਹਨਾਂ ਇੰਨੀ ਜ਼ਿਆਦਾ ਨਸਲ ਆ ਨਾ ਇਹ, ਵੀ ਜਿਸ ਤਰ੍ਹਾਂ ਆਪਾਂ ਹੁਣ ਜਰਮਨ ਸ਼ੈਫਰਡ ਕੁੱਤਿਆਂ ਦੀ ਲਾ ਲਓ, ਉਹਦੇ ਵਿੱਚ ਆਪਣਾ ਸਿੰਗਲ ਕੋਟ, ਡਬਲ ਕੋਟ ਹੈ ਨਾ, ਤੇ ਜਾਂ ਅਲਸੇਸ਼ਨ, ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ 'ਚ ਵੀ ਆ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਮਲਵਈ ਆ ਆਪਣੇ ਕੋਲ ਸਾਰੇ, ਠੀਕ ਹੈ।
ਠੀਕ ਹੈ, ਠੀਕ ਹੈ, ਮਲਵਈ।
ਦੋ ਜੋੜੇ ਦੇਸੀਆਂ ਦੇ ਵੀ ਤੁਹਾਡੇ ਦਰਸ਼ਨ ਕਰਾਉਣਾ ਤੁਹਾਨੂੰ ਮੈਂ।
ਹਾਂਜੀ ਹਾਂਜੀ।
ਤੇ ਇਸ ਇਸ ਤਰ੍ਹਾਂ ਇਹ ਮੇਨ ਜੋੜੀਆਂ ਜਿਹੜੀਆਂ ਮੇਨ ਜਿਹੜੇ ਆ ਇਹ ਦੋ ਤਿੰਨ ਹੀ ਆ, ਜਿਸ ਤਰ੍ਹਾਂ ਧੰਨੇ ਵਾਲੇ, ਜੰਟੇ ਵਾਲੇ ਤੇ ਆਪਣਾ ਹਜ਼ਾਰ ਵਾਲੇ, ਪੁੰਨੂ ਵਾਲੇ।
ਠੀਕ ਹੈ ਜੀ।
ਉਹਨਾਂ ਤੋਂ ਗਾਂਹ ਦੀ ਗਾਂਹ ਜਿਸ ਤਰ੍ਹਾਂ ਅਗਲੇ ਦਾ ਨਾਂ ਬੰਦ ਆ ਗਿਆ, ਇਸ ਤਰ੍ਹਾਂ ਮੈਂ ਰੱਖ ਲਈ ਜਾਂ ਹੋਰ ਕਿਸੇ ਨੇ, ਹਾਂਜੀ, ਉਹ ਗਾਂਹ ਨਾਂ ਦੇ ਦਿੱਤਾ ਲੋਕਾਂ।
ਠੀਕ ਹੈ ਭਾਈ। ਹਾਂਜੀ ਹਾਂਜੀ। ਠੀਕ ਹੈ। ਠੀਕ ਆ।
ਹਾਂਜੀ।
ਤੇ ਕਿੱਥੇ ਕਿੱਥੇ ਭਾਈ ਬਾਜੀ ਲਾਉਣ ਤੁਸੀਂ ਚੱਲ ਜਾਂਦੇ ਜੇ? ਕੋਈ ਏਰੀਆ ਕੋਈ ਸੀਮਿਤ ਹੁੰਦਾ ਕਿ ਜਾਂ ਜਿੱਥੇ ਕੋਈ ਬਾਜੀ ਲੱਗਦੀ ਉੱਥੇ?
ਮੈਂ ਜੀ ਨਹੀਂ ਨਹੀਂ, ਜਿੱਥੇ ਵੀ ਹੁੰਦੀ ਉੱਥੇ ਚਲ ਜਾਈਦਾ ਜੀ। ਹਾਂਜੀ।
ਠੀਕ ਹੈ, ਠੀਕ ਹੈ।
ਤੇ
ਸੋ ਅੱਜ ਤੋਂ ਤੁਸੀਂ ਸਭ ਤੋਂ ਵੱਧ ਕਿਹੜਾ ਇਨਾਮ ਜਿੱਤਿਆ ਤੇ ਕਿਹੜਾ ਕਬੂਤਰ ਆ ਜਿਹੜਾ ਜਿਹਨੇ ਜਿੱਤਿਆ ਵਾ, ਦੱਸ ਸਕਦੇ ਤੁਸੀਂ?
ਇਹ ਜੀ ਕਬੂਤਰ ਗਾਂਹ ਦੀ ਗਾਂਹ ਨਸਲ, ਕਿਉਂਕਿ ਪੁਰਾਣੇ ਹੁੰਦੇ ਜਾਂਦੇ ਕਬੂਤਰ ਹੈ ਨਾ, ਉਹਨਾਂ ਦੇ ਗਾਂਹ ਬੱਚੇ ਜਿਹੜੇ ਆ ਉਹ ਫੇਰ ਗਾਂਹ ਨਸਲਾਂ 'ਚ ਪਾਈ ਜਾਈਦੀ ਹੈ।
ਠੀਕ ਹੈ, ਪੁਰਾਣੇ ਹੁੰਦੇ ਜਾਂਦੇ।
ਆਹ ਵਾ ਕਬੂਤਰ ਆਪਣਾ, ਇਹ ਆਪਣੇ ਮੇਰੇ ਨਾਂ ਨਾਲ ਜਾਣੇ ਜਾਂਦੇ ਜੰਟੇ ਵਾਲੇ ਉਸ ਤਰ੍ਹਾਂ ਕਬੂਤਰ ਆ, ਪਰ ਆਪਣੇ ਕੋਲ ਲੰਡੇ ਮਸ਼ਹੂਰ ਆ ਲੰਡੇ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਇਹਦਾ ਲੰਡੇ ਨਾਂ ਇਹ ਤਾਂ ਲੰਡੇ ਇਸ ਕਰਕੇ ਪਿਆ ਸੀ ਵੀ ਇਹ ਆਪਣੇ ਕੋਲ ਨਾ ਬੱਚਾ ਛੋਟਾ ਤੇ ਉਹਨੂੰ ਸਾਰੇ ਮਰ ਗਏ ਤੇ ਉਹ ਉਹਦੇ ਪਰ ਖੁੱਸੇ ਜੇ ਸੀ ਤੇ ਉਹ ਉਤਰਾਂ ਹੀ ਬਾਜ਼ੀਆਂ ਜਿੱਤੀ ਜਾਂਦਾ ਸੀ ਉਹ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਉਹ ਤੋਂ ਫਿਰ ਇਹਨਾਂ ਨੂੰ ਲੰਡੇ ਕਹਿਣ ਲੱਗ ਗਏ, ਪੂਛ ਉਹਦੀ ਲੰਡੀ ਸੀ ਉਦੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਭਾਈ ਹੁਣ ਜਿਹੜਾ ਤੁਹਾਡੇ ਕੋਲ ਸਭ ਤੋਂ ਪੁਰਾਣਾ ਕਬੂਤਰ ਹੈ ਇਸ ਟਾਈਮ, ਉਹ ਦਿਖਾਓ ਸਾਨੂੰ ਕੋਈ ਜਿਹੜਾ ਸਭ
ਆਪਣੇ ਕੋਲ ਬਾਈ ਕੁ ਸਾਲ ਪੁਰਾਣਾ ਕਬੂਤਰ ਤੇ ਕਬੂਤਰੀ ਇੱਕ।
ਬਾਈ।
ਹਾਂਜੀ।
ਠੀਕ ਹੈ, ਬਾਈ ਸਾਲ ਪੁਰਾਣਾ ਕਬੂਤਰ ਹੈ।
ਆਹ ਕਬੂਤਰੀ ਹੈ ਜੀ ਆਪਣੇ ਕੋਲ ਬਾਈ ਸਾਲ ਪੁਰਾਣੀ।
ਠੀਕ ਹੈ।
ਇਹਦਾ ਹੁਣ ਪੱਲਾ ਜਿਹੜਾ ਸ਼ਾਰਟ ਹੋ ਗਿਆ ਵਾ, ਉੱਡਿਆ ਨਹੀਂ ਇੱਥੋਂ ਜਾਂਦਾ ਅਜੇ, ਵੈਸੇ ਬੱਚੇ ਕੱਢਦੀ ਹੈ, ਇਸ ਤਰ੍ਹਾਂ ਉਹਨੂੰ ਛੱਡਣਾ ਪੈਂਦਾ, ਉੱਡਿਆ ਨਹੀਂ ਜਾਂਦਾ ਇੱਥੋਂ।
ਠੀਕ ਹੈ ਜੀ। ਠੀਕ ਹੈ, ਉੱਡਿਆ ਨਹੀਂ ਜਾਂਦਾ। ਠੀਕ ਹੈ। ਠੀਕ ਹੈ।
ਇਹ ਕਬੂਤਰ ਵਿਖਾਉਣਾ ਤੁਹਾਨੂੰ।
ਹਾਂਜੀ। ਤੇ ਇਹ ਬਾਈ ਸਾਲ ਪੁਰਾਣੇ ਜੇ?
ਹਾਂਜੀ ਹਾਂਜੀ।
ਆਹ ਜੇ ਕਬੂਤਰ।
ਠੀਕ ਹੈ।
ਹਾਂਜੀ, ਇਹ ਜੋੜੀ ਬਾਈ ਸਾਲ ਪੁਰਾਣੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਦੇ ਗਾਂ ਬਰੀਡ ਆਪਾਂ ਤਿਆਰ ਕੀਤੀ ਹੈ, ਪਿੱਛੋਂ ਜੰਟੇ ਵਾਲੇ ਕਬੂਤਰ ਵੱਜਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਭਾਈ ਜੀ ਇਹਨਾਂ ਦੀ ਆਪਾਂ ਦੇਖ ਰੇਖ ਦੀ ਗੱਲ ਕੀਤੀ ਜਾਈਏ, ਖਾਣੇ ਦਾਣੇ ਦੀ ਗੱਲ ਕੀਤੀ ਜਾਈਏ ਤਾਂ ਉਹ ਕਿੱਦਾਂ?
ਦੇਖ ਰੇਖ ਜੀ ਇਹਨਾਂ ਦਾ ਜਿਸ ਤਰ੍ਹਾਂ ਰਾਸ਼ਨ ਜਿਹੜਾ ਵਾ ਉਹ ਚਣੇ ਇਹਨਾਂ ਦਿਨਾਂ 'ਚ ਤੇ ਸਰ੍ਹੋਂ ਤੇ ਬਾਜਰਾ, ਮੱਕੀ, ਜਿੰਨੀ ਕੁ ਆਪਣੀ ਪਹੁੰਚ ਹੈ ਉਸ ਹਿਸਾਬ ਨਾਲ ਗਾਂਹ ਵੀ ਦਾਣਾ ਵਧਾ ਸਕੀਦਾ।
ਠੀਕ ਠੀਕ ਹੈ, ਚਣੇ। ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਭਾਈ ਕਈ ਲੋਕ ਕਹਿੰਦੇ ਆ ਜਿੱਦਾਂ ਕਬੂਤਰ ਰੱਖੀਏ ਘਰਾਂ 'ਚ ਤੇ ਯਾੜ ਮੰਗਦੇ ਆ ਕਬੂਤਰ, ਤੇ ਤੁਹਾਡੀ ਸੋਚਣੀ ਨਹੀਂ ਇਹ ਚੀਜ਼ ਨੂੰ?
ਇਹ ਵੀਰ ਜੀ ਜਿਹੜੇ ਲੋਕ ਕਹਿੰਦੇ ਆ, ਵੈਸੇ ਤੇ ਰੱਬ ਦੇ ਜੀਅ ਨਹੀਂ ਜਾੜ ਭਾਲਦੇ, ਪਰ ਮੈਂ ਉਹਨਾਂ ਨਾਲ ਵੀ ਐਗਰੀ ਆ ਵੀ ਜਿਹੜੇ ਕਹਿੰਦੇ ਆ, ਕਿਉਂਕਿ ਜੇ ਆਪਾਂ ਇਕੱਲਾ ਇਹਨਾਂ ਦੇ ਉੱਤੇ ਰਵਾਂਗੇ, ਕੰਮ ਨਾ ਕਰਾਂਗੇ, ਆਪੇ ਜਾੜ ਪੈਣੀ ਹੈ ਜੀ, ਠੀਕ ਨਹੀਂ?
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਨਾਲ ਨਾਲ ਕੰਮ ਕਰਾਂਗੇ, ਸ਼ੌਂਕ ਆਪਣਾ ਕਰਾਂਗੇ, ਫਿਰ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਸਾਨੂੰ ਹੁਣ ਕਬੂਤਰ ਦਿਖਾਓ ਜਿਹੜੇ ਥੋੜ੍ਹੇ ਵਧੀਆ ਜੇ।
ਇੱਧਰ ਹੈ ਜੀ ਆਪਣੇ ਮਤਲਬ ਕਿ ਬੱਚੇ ਜਿਹੜੇ ਆਪਾਂ ਗਾਂਹ ਬਾਜ਼ੀਆਂ ਰੈਡੀ ਕਰਨ ਡਏ ਆ।
ਠੀਕ ਹੈ ਜੀ।
ਹਾਂਜੀ, ਤਾਂ ਮਤਲਬ ਕਿ ਇੱਧਰ ਇਹਨਾਂ ਦੇ ਜੋੜੇ ਆ, ਇੱਧਰੋਂ ਬੱਚੇ ਕਢਾ ਕੇ ਆਪਾਂ ਇਸ ਤਰ੍ਹਾਂ ਛਤਰੀ ਤੇ ਲਾ ਕੇ, ਜਿਸ ਤਰ੍ਹਾਂ ਉਹ ਬੱਚੇ ਤਾੜੇ ਹੋਏ ਆ, ਇੱਦਾਂ ਆਪਾਂ ਤਿਆਰ ਕਰਕੇ ਇਹਨਾਂ ਖੁੱਡਿਆਂ 'ਚ ਇੱਕ ਉਹ ਨਵਾਂ ਪਾਇਆ ਜੇ ਖੁੱਡਾ, ਇੱਕ ਇਹਨਾਂ ਦੇ ਵਿੱਚ ਆਪਾਂ ਸ਼ਿਫਟ ਕਰੀ ਜਾਂਦੇ ਗਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ
ਸੋ ਇਹ ਕਬੂਤਰ ਤੁਹਾਡੇ ਹੁਣ ਤਿਆਰ ਹੋਣ ਦੇ ਬਾਜ਼ੀਆਂ ਤੇ?
ਹਾਂਜੀ ਹਾਂਜੀ ਬਿਲਕੁਲ ਤਿਆਰ ਹੋ ਰਿਹਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਭਾਈ ਜਿਹੜਾ ਕਬੂਤਰਾਂ 'ਚ ਤੁਸੀਂ ਸਭ ਤੋਂ ਵੱਧ ਨਾਮ ਕਿਹੜਾ ਜਿੱਤਿਆ ਜੇ ਬਾਜੀ ਜੀ, ਜਿਹੜਾ ਕੋਈ ਅਸੀਂ ਕਹਿ ਸਕਦੇ ਹਾਂ?
ਇਹ ਵੀਰ ਜੀ ਆਪਾਂ ਕੂਲਰ ਤੇ ਆਪਣਾ ਨੀਚੇ ਤੁਹਾਨੂੰ ਵਿਖਾਉਣਾ ਹੈ, ਬੜੀਆਂ ਬੜੀਆਂ ਸ਼ੀਲਡਾਂ ਪਈਆਂ ਜੀ।
ਠੀਕ ਆ।
ਹਾਂਜੀ,
ਅੱਛਾ, ਸ਼ੀਲਡਾਂ ਵੀ ਇਹਨਾਂ ਕਬੂਤਰਾਂ ਦੇ ਸਿਰ ਤੋਂ ਜਿੱਤੀਆਂ ਜੇ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹਨਾਂ ਦਾ ਇੱਕ ਮੇਨ ਹੋਰ ਤੁਹਾਨੂੰ ਗੱਲ ਦੱਸਦਾ, ਜੋ ਇਹਨਾਂ ਦਾ ਰਾਸ਼ਨ ਜਾਂ ਇਹਨਾਂ ਦੀਆਂ ਗਿਰੀਆਂ ਤੱਕ ਜੋ ਇਹਨਾਂ ਦਾ ਖਰਚਾ ਵਾ ਦਵਾਈਆਂ ਬੂਟੀਆਂ ਦਾ, ਉਹ ਇਹਨਾਂ ਦੇ ਸਿਰ ਤੋਂ ਹੀ ਮੈਂ ਕਰਦਾ ਜੀ।
ਹਾਂਜੀ। ਹਾਂਜੀ ਹਾਂਜੀ।
ਘਰੋਂ ਮੈਂ ਕੋਈ ਪੈਸਾ।
ਠੀਕ ਹੈ, ਠੀਕ ਹੈ। ਇਹ ਵੀ ਬੜੀ ਵੱਡੀ ਗੱਲ ਆ ਭਾਈ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ, ਤੇ ਜਿਹੜਾ ਤੁਸੀਂ ਇਹਨਾਂ ਦਾ ਕਬੂਤਰਾਂ ਦਾ ਸਾਰਾ ਖਰਚਾ ਵਾ, ਸੋ ਇਹ ਆਪਣਾ ਖਰਚਾ ਮਤਲਬ ਕਿ ਆਪੇ ਕੱਢੀ ਜਾਂਦੇ ਆ, ਹਨਾ?
ਹਾਂਜੀ ਹਾਂਜੀ, ਆਪੇ ਕਰਦੇ ਆ ਜੀ, ਬਿਲਕੁਲ ਜੀ, ਆਪੇ ਕਰਦੇ। ਹਾਂਜੀ
ਹਾਂਜੀ, ਠੀਕ ਆ, ਠੀਕ ਆ। ਸੋ ਇਹ ਬਹੁਤ ਵਧੀਆ ਗੱਲ ਆ।
ਹਾਂਜੀ।
ਇਹਨਾਂ ਬਾਰੇ ਦੱਸੋ ਹੁਣ ਸਾਨੂੰ।
ਇਹ ਵੀਰ ਜੀ ਕਬੂਤਰੀ ਹੈ ਜੀ, ਧੰਨੇ ਵਾਲੀ ਡੱਬੀ ਕਬੂਤਰੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਧੰਨੇ ਵਾਲੇ ਕਬੂਤਰਾਂ ਚੋਂ ਆ।
ਠੀਕ ਹੈ ਜੀ।
ਤੇ ਆਹ ਵੀਰ ਜੀ ਇਹ ਵੀ ਕਬੂਤਰ ਧੰਨੇ ਵਾਲੇ ਹੀ, ਖਾਸ ਜ਼ਿਆਦੇ ਆਪਣੇ ਕੋਲ ਧੰਨੇ ਵਾਲੇ ਹੀ ਕਬੂਤਰ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦੀ ਧੰਨੇ ਵਾਲਿਆਂ ਦੀ ਕੀ ਖਾਸੀਅਤ ਹੁੰਦੀ ਆ, ਕੋਈ ਦੱਸ ਸਕਦੇ ਜੇ?
ਇਹ ਵੀਰ ਜੀ ਇੰਨਾ ਜ਼ਿਆਦਾ ਜ਼ੋਰ ਲਾ ਲੈਂਦੇ ਵੀ ਲੱਤਾਂ ਤੇ ਨਹੀਂ ਖੜਿਆ ਜਾਂਦਾ ਇਹਨਾਂ ਤੋਂ, ਇੰਨੀ ਜ਼ਿਆਦਾ ਇਹ ਮਤਲਬ ਕਿ ਉਡਾਨ ਭਰਦੇ ਆ, ਸਾਰੀ ਦਿਹਾੜੀ ਉੱਡ ਜਾਂਦੇ ਆ ਜੇਠ ਦੇ ਵਿੱਚ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਧੰਨੇ ਵਾਲੇ ਕਬੂਤਰ। ਠੀਕ ਹੈ। ਤੇ ਜੇ ਇਹਨਾਂ ਦੀ ਰੇਟ ਦੀ ਗੱਲ ਕੀਤੀ ਜਾਈਏ ਤੇ ਕਿੱਦਾਂ ਕੋਈ?
ਰੇਟ ਤੇ ਵੀਰ ਜੀ ਜਿ ਜਿਸ ਤਰ੍ਹਾਂ ਵੇਖੋ ਹੁਣ ਮੇਰੀ ਬਲੱਡ ਲਾਈਨ ਜਿਹੜੇ ਕਬੂਤਰਾਂ ਦੀ ਆ, ਉਹ ਮੈਨੂੰ ਹੀ ਪਤਾ ਵਾ ਵੀ ਹੈ ਨਾ ਵੀ ਕੀ ਇਹਨਾਂ ਦਾ ਹਿਸਾਬ ਕਿਤਾਬ ਹੈ।
ਹਾਂਜੀ। ਹਾਂਜੀ।
ਹਾਂਜੀ, ਇਸ ਕਰਕੇ ਇਹਨਾਂ ਦਾ ਮੁੱਲ ਹੀ ਕੋਈ ਨਹੀਂ ਜੀ, ਬਹੁਤ ਵਧੀਆ ਚੀਜ਼ ਹੈ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹ ਭਾਈ ਕਿਹੜੀ ਕਿਸਮ ਜੇ?
ਆਹ ਵੇਖੋ ਜੀ, ਆਹ ਪੁੰਨੂ ਵਾਲਾ ਕਬੂਤਰ ਜੇ।
ਠੀਕ ਹੈ, ਇਹਦੀ ਪਛਾਣ ਕਿੱਦਾਂ ਜੇ, ਕੀ ਹਿਸਾਬ ਪੁੰਨ ਵਾਲਾ?
ਇਹ ਵੀ ਇਹਨਾਂ ਦਾ ਜੀ ਵੇਖੋ, ਇਹਨਾਂ ਦਾ ਤੌਰ ਤਰੀਕਾ ਜਾਂ ਇਹਨਾਂ ਦਾ ਰੰਗ ਰੂਪ ਹੈ ਨਾ, ਉਹ ਤੋਂ ਇਹਨਾਂ ਦਾ ਪਤਾ ਲੱਗ ਜਾਂਦਾ ਵਾ।
ਠੀਕ ਹੈ ਜੀ।
ਇਹ ਪੁੰਨੂ ਵਾਲਾ ਪੁਰਾਣਾ ਕਬੂਤਰ ਹੈ, ਇਹ ਘੱਟੋ ਘੱਟ ਉੱਨੀ ਵੀਹ ਸਾਲ ਦਾ ਆਪਣੇ ਕੋਲ।
ਠੀਕ ਆ, ਉੱਨੀ ਵੀਹ ਸਾਲ ਦਾ ਜੇ ਕਬੂਤਰ।
ਹਾਂਜੀ, ਇਹ ਵੀ ਪੁਰਾਣਾ ਬੁੱਢਾ ਆਇਆ ਜੀ ਕਬੂਤਰ।
ਠੀਕ ਹੈ ਜੀ।
ਹਾਂਜੀ, ਆਹ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਆਪਣੇ ਕੋਲ ਧੰਨੇ ਵਾਲੀ ਬਰੀਡ ਬਹੁਤ ਜ਼ਿਆਦੀ ਹੈ।
ਬਹੁਤ ਜ਼ਿਆਦਾ। ਠੀਕ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਭਾਈ ਧੰਨੇ ਵਾਲੀ ਬਰੀਡ ਕਿਉਂ ਇੰਨੀ ਇਸਤੇਮਾਲ ਕਰਦੇ ਜਾਂ ਜ਼ਿਆਦਾ ਰੱਖਦੇ ਜੇ?
ਇਹ ਭਾਜੀ ਇਹਨਾਂ ਨੇ ਆਪਣੀ ਇੱਜ਼ਤ ਬਣਾਈ ਹੈ ਜੀ, ਹਰ ਥਾਂ ਜਿੱਥੇ ਛੱਡਿਆ ਇਹਨਾਂ ਕਦੀ ਪਿੱਛਾ ਨਹੀਂ ਵਿਖਾਇਆ ਕਬੂਤਰਾਂ ਨੇ, ਬਹੁਤ ਵਧੀਆ ਉੱਡੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਉਹ ਵੀਰ ਉਹਨਾਂ ਨੂੰ ਮਿਲੇ ਆ, ਬਹੁਤ ਵਧੀਆ ਲੱਗਾ। ਸੋ ਵੀਰ ਉਹਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਆ, ਆਂਦੇ ਜੋ ਵੀ ਕਬੂਤਰਾਂ ਦਾ ਖਰਚਾ, ਦਾਣਾ ਦਾ ਦਾਣਾ ਪਾਣੀ ਆ, ਸੋ ਕਬੂਤਰ ਆਪਣੇ ਸਿਰ ਤੋਂ ਹੀ ਕੱਢ ਲੈਂਦੇ ਆ। ਸੋ ਹੁਣ ਚੱਲਦੇ ਆ ਵੀਰਾਂ ਦੀ ਦੁਕਾਨ ਤੇ, ਉੱਥੇ ਵੀ ਵੱਖਰੇ ਵੱਖਰੇ ਕਿਸਮਾਂ ਦੇ ਕਬੂਤਰ ਆ। ਸੋ ਐਟਮ ਮੈਂ ਖਲੋਤਾ ਜੇ ਬਾਠ ਰੋਡ ਤੇ, ਸਾਹਮਣੇ ਵੀਰਾਂ ਦੀ ਦੁਕਾਨ ਆ ਇੱਧਰ। ਤੇ ਇੱਥੇ ਵੀਰ ਹੋਣਾਂ ਨੇ ਆਪਣਾ ਸਾਰਾ ਕਬੂਤਰਾਂ ਵਾਸਤੇ ਜੋ ਵੀ ਪਿੰਜਰੇ ਤਿਆਰ ਕੀਤੇ, ਪਿੰਜਰੇ ਵੀ ਵੇਚਦੇ ਵੀਰ ਹੋਣੀ। ਸਭ ਕਬੂਤਰ ਰੱਖੇ ਆ, ਛਤਰੀਆਂ ਛੁਤਰੀਆਂ ਸਭ ਕੁਝ। ਇਹ ਵੀਰ ਹੋਣਾਂ ਦੀ ਦੁਕਾਨ ਜੇ। ਸੋ ਵੀਰ ਹੋਣਾਂ ਨਾਲ ਕਰਦੇ ਹਾਂ ਗੱਲ। ਵੀਰ ਹੋਣਾਂ ਦੀ ਦੁਕਾਨ ਤੇ ਆਏ ਆ, ਪਹਿਲਾਂ ਘਰ ਵੀ ਗਏ ਸੀ ਤੇ ਘਰ ਵੀ ਕਬੂਤਰ ਵੇਖੇ। ਤੇ ਹੁਣ ਵੀਰ ਜੀ ਇੱਥੇ ਦਿਖਾਓ ਸਾਨੂੰ ਕਬੂਤਰ ਤੁਹਾਡੇ ਜਿਹੜੇ ਸ਼ਾਨਦਾਰ ਸਭ ਤੋਂ ਕਬੂਤਰ ਜੇ।
ਇੱਥੇ ਵੀਰ ਜੀ ਇੱਦਾਂ ਵਾ ਕਿ ਇੱਥੇ ਆਪਣੇ ਸੇਲ ਕਰਨ ਨੂੰ ਕਬੂਤਰ ਆਉਂਦੇ ਵੀ ਚੰਗੇ ਵੀ ਮਾੜੇ ਵੀ, ਹਰ ਤਰੀਕੇ ਦੇ ਕਬੂਤਰ ਆਉਂਦੇ ਇੱਥੇ।
ਠੀਕ ਆ ਜੀ।
ਹਾਂਜੀ ਹਾਂਜੀ।
ਸੋ ਇਹ ਦੁਕਾਨ ਤੇ ਵੀਰ ਹੋਣੀ ਆਪ ਪਿੰਜਰੇ ਤਿਆਰ ਵੀ ਕਰਦੇ ਨੇ, ਪਿੰਜਰੇ ਵੇਚਦੇ ਵੀ ਅੱਗੇ। ਜਿਹੜਾ ਕੋਈ ਵੀ ਵੀਰ ਕਬੂਤਰਾਂ ਦਾ ਸ਼ੌਂਕੀ ਹੋਏ ਤੇ ਵੀਰ ਨਾਲ ਜਰੂਰ ਸੰਪਰਕ ਕਰਿਓ। ਸੋ ਭਾਈ ਇਹ ਕੀ ਚੀਜ਼ ਆ, ਇਹਨੂੰ ਕੀ ਕਹੀਦਾ ਇਹ ਦੱਸੋ ਥੋੜਾ ਜਿਹਾ।
ਇਹ ਵੀਰ ਜੀ ਇਹਨੂੰ ਆਪਾਂ ਇਹ ਸਿੰਗਲ ਪਿੰਜਰਾ ਜਿਹੜਾ ਵਾ, ਉਹਨੂੰ ਆਮ ਪਿੰਜਰਾ ਆਪਾਂ ਬਾਜੀ ਤੇ ਖੜਨ ਵਾਲਾ ਕਹੀਦਾ। ਇਹ ਡਬਲ ਜੁੜਿਆ ਵਾ, ਇਹਨੂੰ ਆਪਾਂ ਕਹਿੰਦੇ ਜੋੜ।
ਠੀਕ ਹੈ। ਜੋੜ, ਠੀਕ ਹੈ ਭਾਈ।
ਹਾਂਜੀ।
ਤੇ ਭਾਈ ਪ੍ਰਾਈਸ ਦੀ ਗੱਲ ਕੀਤੀ ਜਾਏ ਤੇ ਇਹ ਪਿੰਜਰੇ ਦਾ ਪ੍ਰਾਈਸ ਕੀ ਜੇ?
ਇਹ ਵੀਰ ਜੀ ਆਮ ਤੇ ਜਿਹੜਾ ਇਹ ਆ ਬਿਲਕੁਲ ਹਰ ਇੱਕ ਦੇ ਲੈਣ ਵਾਸਤੇ ਆਪਾਂ ਬਿਲਕੁਲ ਹੋਲਸੇਲ ਦੇ ਹਿਸਾਬ ਨਾਲ ਵੇਚਦੇ ਹਾਂ। ਉਸ ਤਰ੍ਹਾਂ ਜਿਹੜਾ ਇਹਦੇ ਨਾਲ ਥੋੜ੍ਹਾ ਜਿਹਾ ਮਜ਼ਬੂਤੀ 'ਚ ਹੋਰ ਤਰੀਕੇ ਦਾ ਬਣਿਆ ਹੁੰਦਾ ਨਾ, ਜਿਹੜਾ ਥੋੜ੍ਹਾ ਜਿਹਾ ਆਪਾਂ ਮੰਨ ਕੇ ਚੱਲੀਏ ਵੀ ਜਿਹੜੇ ਵੱਡੇ ਜ਼ਿਆਦਾ ਵੀ ਲੈ ਸਕਦੇ ਆ, ਉਹਨਾਂ ਦੇ ਹਿਸਾਬ ਨਾਲ ਉਹ ਮਹਿੰਗੇ ਚਾਰ ਚਾਰ ਹਜ਼ਾਰ ਰੁਪਈਏ ਦੀ ਜੋੜ ਆਉਂਦੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਚਾਰ, ਠੀਕ ਹੈ ਜੀ।
ਇਹ ਆਪਾਂ ਅਠਾਰਾਂ ਸੌ ਇੱਥੇ ਕੁ ਆਪਾਂ ਸੇਲ ਕਰਦੇ ਹਾਂ ਜੀ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਭਾਈ ਜੇ ਆਪਾਂ ਹੇਰਾ ਫੇਰੀ ਦੀ ਗੱਲ ਕੀਤੀ ਜਾਵੇ ਤੇ ਕਬੂਤਰਾਂ ਦੇ ਕੰਮਾਂ 'ਚ ਵੀ ਹੇਰਾ ਫੇਰੀ ਹੁੰਦੀ ਆ ਜਿੱਦਾਂ ਕਿ?
ਹਾਂਜੀ ਹਾਂਜੀ, ਬਹੁਤ ਹੋ ਜਾਂਦੀ। ਜਿਸ ਤਰ੍ਹਾਂ ਵੇਖੋ ਜੀ, ਪਿੰਡਾਂ ਦੇ ਵਿੱਚ ਆਪਾਂ ਕਬੂਤਰ ਜਦੋਂ ਬੱਚੇ ਗਜਾਉਂਦੇ ਆ, ਉਹ ਕਬੂ- ਬੱਚੇ ਜਿਹੜੇ ਆ ਉਹ ਕਦੇ ਆਸੇ ਪਾਸੇ ਪਹਿਲਾਂ ਨਵੇਂ ਹੁੰਦੇ, ਉਹਨਾਂ ਨੂੰ ਨਹੀਂ ਟਾਂਗੀਆਂ ਦਾ ਪਤਾ ਹੁੰਦਾ, ਛੜੀਆਂ ਦਾ, ਉਹ ਆਸੇ ਪਾਸੇ ਬਹਿੰਦੇ ਤੇ ਉਹ ਕਈ ਚੋਰੀ ਲਾਹ ਵੀ ਲੈਂਦੇ ਆ ਕਬੂਤਰ ਜੀ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਤੇ ਜਾਂ ਬਾਜ਼ੀਆਂ ਦੇ ਵਿੱਚ ਵੀ ਕਈ ਵਾਧਾ ਘਾਟਾ ਕਰ ਜਾਂਦੇ ਆ, ਦੋਹਰੇ ਦਾਰੇ ਛੱਡ ਦਿੰਦੇ ਆ ਕਬੂਤਰ, ਜਿਹੜਾ ਇੱਕ ਵਾਰ ਬਹਿ ਜਾਂਦਾ, ਜੇ ਨਹੀਂ ਪਤਾ ਲੱਗਦਾ ਤੈਨੂੰ ਫੇਰ ਤਾਂ ਛੋੜ ਸੁੱਟ ਦਿੰਦੇ ਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕਈ ਤਰੀਕੇ ਨਾਲ ਹੋ ਜਾਂਦੀਆਂ ਹੇਰਾ ਫੇਰੀਆਂ।
ਠੀਕ ਹੈ ਜੀ। ਤੇ ਇਹ ਜੇ ਕਿਸੇ ਨੇ ਕਬੂਤਰਾਂ ਦਾ ਕੰਮ ਸ਼ੁਰੂ ਕਰਨਾ ਹੋਏ ਤੇ ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਵੀ ਵੀਰ ਜੀ ਦਿਲੋਂ ਚਾਹੀਦਾ ਵਾ ਇਹਨਾਂ ਨਾਲ ਪਿਆਰ ਜਾਨਵਰਾਂ ਨਾਲ, ਇਹਨਾਂ ਅਸੀਂ ਆਪਣੇ ਬੱਚਿਆਂ ਨੂੰ ਰੱਖਦੇ ਹਾਂ ਜੀ।
ਠੀਕ ਹੈ ਜੀ।
ਤੇ ਜੇ ਕੋਈ ਆਪਣਾ ਬਿਜ਼ਨਸ ਤੌਰ ਤੇ ਕਰਦਾ ਵਾ ਤੇ ਉਹ ਜਿੱਦਾਂ ਛਤਰੀਆਂ ਪਿੰਜਰੇ ਇਸ ਤਰ੍ਹਾਂ ਆਮ ਕਬੂਤਰਾਂ ਨੂੰ, ਪਰ ਇਹਨਾਂ ਨੂੰ ਪੂਰਾ ਜਿੰਦ ਜਾਨ ਵਾਂਗੂ ਰੱਖਣਾ ਪੈਂਦਾ ਜੀ ਸਾਰਾ ਕੁਝ।
ਠੀਕ ਹੈ ਜੀ।
ਹਾਂਜੀ, ਬਿਲਕੁਲ ਸ਼ੌਂਕ ਦਾ।
ਸ਼ੌਂਕ ਦਾ ਕੰਮ ਆ, ਜਿਹਨੂੰ ਸ਼ੌਂਕ ਆ ਉਹ ਕਰ ਸਕਦਾ, ਉੱਦਾਂ ਨਹੀਂ ਇਹ ਹਨਾ ਜੇ।
ਹਾਂਜੀ ਹਾਂਜੀ, ਉੱਦਾਂ ਨਹੀਂ ਕਰ ਸਕਦਾ ਜੀ। ਉੱਦਾਂ ਤੇ ਕਈ ਮੈਂ ਵੇਖਿਆ ਜੀ ਬਿੱਠਾਂ ਤੋਂ ਬੜਾ ਹੋਰ ਤਰ੍ਹਾਂ ਕਰਦੇ ਜੀ, ਇਹਨਾਂ ਦੇ ਬਿੱਠਾਂ ਵੱਜਦੀਆਂ ਜੀ, ਗੰਦ ਆ ਜੀ ਫਲਾਣੇ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਹੋ ਜਾਂਦਾ, ਹਾਂਜੀ, ਕਰਿਆ ਜੀ ਆ ਜਾਂਦੀ ਕਈਆਂ ਨੂੰ ਹਨਾ।
ਹਾਂਜੀ ਹਾਂਜੀ, ਪਰ ਇਹੋ ਜਿਹਾ ਕੋਈ ਚੱਕਰ ਨਹੀਂ।
ਠੀਕ ਆ। ਸੋ ਵੀਰ ਦਾ ਕਹਿਣਾ ਵਾ ਤੇ ਜਿਹਨੂੰ ਸ਼ੌਂਕ ਆ ਕਬੂਤਰਾਂ ਦਾ ਤੇ ਸਿਰਫ ਤੇ ਸਿਰਫ ਉਹੀ ਕੰਮ ਕਰ ਸਕਦਾ ਵਾ। ਤੇ ਜੇ ਕੋਈ ਕੰਮ ਸ਼ੁਰੂ ਕਰਨਾ ਹੋਏ ਤੇ ਸ਼ੁਰੂ ਕਰਨਾ ਤੇ ਦੱਸੋ ਕਿੱਦਾਂ, ਮਤਲਬ ਕਿ ਕੀ ਕਰਨਾ ਚਾਹੀਦਾ ਜੇ?
ਸ਼ੁਰੂ ਵੀਰ ਜੀ ਜਿਹੜਾ ਇਹ ਕੰਮ ਕਰਨਾ ਨਾ, ਇਹ ਜੇ ਭੇਤ ਤੋਂ ਬਗੈਰ ਨਹੀਂ। ਜਿਹੜਾ ਕਬੂਤਰ ਜੇ ਕਿਸੇ ਨੂੰ ਕਬੂਤਰਾਂ ਦਾ ਸ਼ੌਂਕ ਆ ਨਾ, ਉਹ ਉਹ ਕਰ ਸਕਦਾ ਵਾ।
ਹਾਂਜੀ
ਹੁਣ ਇੱਥੇ ਅਣਜਾਣ ਬੰਦਾ ਆਣ ਕੇ ਦੱਸ ਨਹੀਂ ਸਕਦਾ ਵੀ ਆਹ ਕਬੂਤਰ ਚੰਗਾ ਮਾੜਾ ਕਿੱਦਾਂ ਸੇਲ ਕਰਨਾ, ਹਨਾ ਜੀ।
ਹਾਂਜੀ ਹਾਂਜੀ, ਇਹ ਤੁਹਾਡੀ ਬਿਲਕੁਲ ਗੱਲ ਸਹੀ ਆ।
ਇਹ ਆ, ਹਾਂ ਬਿਲਕੁਲ, ਭੇਤ ਤੋਂ ਬਗੈਰ ਨਹੀਂ।
ਜਿਹਨੂੰ ਭੇਦ ਆ ਤੇ ਉਹੀ ਕੰਮ ਸ਼ੁਰੂ ਕਰ ਸਕਦਾ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਭਾਈ ਕਿਹੜੀ ਨਸਲ ਜੇ?
ਇਹ ਹੈਗੀ ਜੇ ਮਹਾਰਾਜ, ਹੈ ਤੇ ਆ ਮਿੱਸੀ ਤੇ ਹੈ ਪੁੰਨੂ ਵਾਲੇ ਮਿੱਸ ਆ ਜੀ ਇਹਨਾਂ ਦੀ।
ਠੀਕ ਹੈ ਜੀ। ਠੀਕ ਹੈ।
ਇਹ ਗਾਂ ਬਲੱਡ ਲਾਈਨ 'ਚ ਪਾਈ ਜਾਵੇ।
ਭਾਈ ਸਾਨੂੰ ਉਹ ਕਬੂਤਰ ਬਾਰੇ ਜਾਣਕਾਰੀ ਦਿਓ, ਉਹ ਜਿਹੜਾ ਕਾਲਾ ਤੇ ਚਿੱਟਾ ਜਿਹਾ ਵਾ।
ਜਿਹੜਾ ਜੀ ਪੂੰਝਾ ਤਾਂ ਰੱਖਦਾ ਪਿਆ
ਹਾਂਜੀ ਹਾਂਜੀ ਹਾਂਜੀ, ਉਹ ਕਿਉਂਕਿ ਸਭ ਤੋਂ ਵੱਖਰਾ ਦਿਖਣ ਦਿਆ ਇਸ ਟਾਈਮ,
ਲੱਗਾ।
ਕਿਉਂਕਿ ਬਾਕੀ ਕਬੂਤਰ ਤਾਂ ਸਾਰੇ ਇੱਕੋ ਜਿਹੇ ਲੱਗਣ ਦੇ ਆ। ਉਹ ਜਿਹੜਾ ਵੀਰ ਫੜ ਗਿਆ ਵਾ, ਵੇਖਣ ਨੂੰ ਕਾਫੀ ਵਧੀਆ ਲੱਗਣ ਦਿਆ ਵਾ।
ਇਹ ਵੀਰ ਜੀ ਕੋਈ ਡਾਈ ਵਾਲਾ ਕਬੂਤਰ ਨਹੀਂ ਆ, ਇਹ ਆਪਾਂ ਲੱਕਾ ਕਹਿ ਸਕਦੇ ਇਹਨੂੰ ਦੋਗਲਾ।
ਠੀਕ ਹੈ ਜੀ।
ਹਾਂਜੀ, ਇਹ ਮਤਲਬ ਇਹ ਦੋਗਲਾ ਇਸ ਤਰ੍ਹਾਂ ਜੇ ਵੀ ਉਹਨਾਂ ਕਬੂਤਰਾਂ ਨਾਲ ਮਿਸ ਮਤਲਬ ਕਿ ਵੱਜ ਗਏ ਨਾ, ਤੇ ਇਹ ਕੁਝ ਉਹਨਾਂ ਦੇ ਚਲ ਗਿਆ ਤੇ ਕੁਝ ਇਹ ਆਪਣੀ ਬਰੀਡ ਜਿਹੜੀ ਆ ਆਪਣੀ ਰੱਖ ਗਿਆ।
ਠੀਕ ਹੈ ਜੀ। ਨਹੀਂ, ਦੋਗਲਾ ਕਿੱਦਾਂ? ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਉਸ ਤਰ੍ਹਾਂ ਮਤਲਬ ਜਿਹੜਾ ਪਿਓਰ ਲੱਕਾ ਹੁੰਦਾ ਆ, ਜਿਹੜੀ ਪੂਛ ਉਹ ਐ ਰੁਕ ਬੈਂਡ ਹੋਈ ਹੁੰਦੀ ਹੈ ਜੀ ਇੰਝ। ਠੀਕ ਹੈ।
ਠੀਕ ਹੈ ਜੀ।
ਹਾਂ, ਤੇ ਇੱਥੇ ਬੋਦੀ ਹੁੰਦੀ ਉਹਦੇ ਪਿਓਰ ਲੱਕੇ ਦੇ।
ਠੀਕ ਹੈ ਜੀ।
ਇਹ ਕਰਕੇ ਇਹਨੂੰ ਆਪਾਂ ਦੋਗਲਾ ਹੀ ਕਹਿ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੇਖੋ ਪੂਰਾ ਬੈਂਡ ਨਹੀਂ।
ਠੀਕ ਹੈ ਜੀ।
ਹਾਂਜੀ
ਸੋ ਇੱਕਦਮ ਪਰ ਵੱਖਰਾ ਚੀਜ਼ ਉਹ ਲੱਗਦੀ ਸਾਰੇ ਕਬੂਤਰਾਂ ਦੇ ਵੇਖਣ ਨੂੰ।
ਹਾਂਜੀ ਹਾਂਜੀ, ਇਹ ਇਹ ਵੀਰ ਜੀ ਫੈਂਸੀਆਂ ਦੇ ਵਿੱਚ ਆ ਜਾਂਦੇ ਨੇ ਕਬੂਤਰ।
ਹਾਂਜੀ ਹਾਂਜੀ, ਥੋੜ੍ਹੇ ਹਨਾ।
ਹਾਂਜੀ ਹਾਂ
ਹਾਂਜੀ। ਸੋ ਇਹ ਜਿੱਦਾਂ ਤੁਸੀਂ ਕਿਹਾ ਸੀ, ਲਕਵੇ ਵਾਲੀ ਗੱਲ ਕੀਤੀ ਸੀ, ਇਹ ਕੰਮ 'ਚ ਜਿਹਨੂੰ ਪਤਾ ਹੋਵੇ ਤੇ ਵੀਰ ਉਹ ਕਰ ਸਕਦਾ, ਅਣਜਾਣ ਬੰਦਾ ਇਹ ਕੰਮ ਨਹੀਂ ਕਰ ਸਕਦਾ।
ਬਿਲਕੁਲ ਜੀ, ਉਹ ਕੰਮ ਕਰ ਸਕਦਾ ਜੀ। ਹੁਣ ਵੇਖੋ ਇਹ ਕਬੂਤਰ ਨੂੰ ਕੋਈ ਲੈਣ ਆਇਆ ਤੇ ਜੇ ਕੋਈ ਅਣਜਾਣ ਬੰਦਾ ਆਇਆ, ਉਹਨੇ ਕਹਿਣਾ ਜੀ ਇਹ ਬੜਾ ਡਾਈ ਵਾਲਾ ਵਾ, ਤੇ ਉੱਡਣਾ ਇਹਨੇ ਹੈ ਨਹੀਂ ਵੀ।
ਡਾਈ ਵਾਲਾ। ਹਾਂ, ਜਿੱਦਾਂ ਹੁਣ ਮੈਂ ਵੀ ਕਹਿ ਤਾ ਵੇਖ ਕੇ ਤੇ ਬਹੁਤ ਵਧੀਆ ਚੀਜ਼ ਲੱਗਣ ਦੀ, ਪਰ ਹੁਣ ਇਹ ਤੁਹਾਨੂੰ ਪਤਾ ਇਹ ਵਧੀਆ ਹੈਗਾ ਕਿ ਨਹੀਂ ਜਾਂ ਨਹੀਂ।
ਹਾਂ ਹਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਇਹ ਗੱਲ ਹੈ।
ਠੀਕ ਹੈ ਜੀ। ਸੋ ਵੀਰਾਂ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਾ, ਤੁਹਾਨੂੰ ਕਬੂਤਰਾਂ ਪ੍ਰਤੀ ਜਾਣਕਾਰੀ ਦਿੱਤੀ ਆ। ਸੋ ਅੱਜ ਦਾ ਵਲੋਗ ਜੇ ਚੰਗਾ ਲੱਗਾ ਹੋਵੇ ਤੇ ਲਾਈਕ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਨੂੰ ਮਿਲਦੇ ਆ ਹੋਰ ਇੱਕ ਘੈਂਟ ਜੀ ਤੇ ਬਹੁਤ ਹੀ ਵਧੀਆ ਵੀਡੀਓ ਨਾਲ, ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਦਿੰਦੇ ਰਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਦੇ ਆ ਇੱਕ ਹੋਰ ਘੈਂਟ ਜਿਹੇ ਤੇ ਵਧੀਆ ਵਲੋਗ ਨਾਲ।